ਕੀ ਨਾਮ ਹੈ?
ਮੇਰਾ ਨਾਮ ਹੈ ਜੀ।
ਸੁਖਵਿੰਦਰ, ਕਿੱਥੋਂ ਪਹੁੰਚੇ ਹੋ?
ਅਸੀਂ ਖੋਖਰਪੁਰ ਤੋਂ ਪਹੁੰਚੇ ਜੀ।
ਸੁਖਵਿੰਦਰ, ਜਿਸ ਤਰ੍ਹਾਂ ਆਪਾਂ ਗੱਲ ਕਰ ਲਈ, ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਗਿਆ ਨਾ, ਅੱਜ ਤੁਸੀਂ ਫਾਰਮ ਭਰਨੇ ਹੋ, ਜ਼ਿਲ੍ਹਾ ਪ੍ਰੀਸ਼ਦ ਦੇ ਦਫ਼ਤਰ ਪਹੁੰਚੇ ਹੋ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ ਇੱਥੇ?
ਇੱਥੇ ਜੋ ਦੇਖੇ ਪ੍ਰਬੰਧ ਬਹੁਤ ਵਧੀਆ ਨੇ, ਸਾਨੂੰ ਕੋਈ ਵੀ ਦਿੱਕਤ ਨਹੀਂ ਆ ਰਹੀ। ਕੋਈ ਵੀ ਸਰਟੀਫਿਕੇਟ ਲੈਣਾ ਪਹਿਲ ਦੇ ਆਧਾਰ ਤੇ ਮਿਲ ਜਾਂਦਾ ਹੈ, ਲਾਈਨਾਂ ਵੀ ਲੱਗੀਆਂ ਵੀ ਥਾਂ ਥਾਂ ਤੇ ਐਸੀ ਮੈਨੇਜਮੈਂਟ ਕੀਤੀ ਹੈ ਵੀ ਉਹਨਾਂ ਨੇ ਮੇਜ਼ ਟੇਬਲ ਲਾ ਕੇ ਪੂਰਾ ਵਧੀਆ ਡੀਲ ਕਰਦੇ ਅਫਸਰ ਜੋ ਸਾਹਿਬਾਨ ਹੈ, ਬੀਡੀਓ ਬਲਾਕ ਦੇ ਸੈਕਟਰੀ ਸਾਹਿਬਾਨ, ਜੇਈ ਸਾਹਿਬ ਤੇ ਬੀਡੀਓ ਸਾਹਿਬ ਦੇ ਸਾਰੇ ਜਿੰਨੇ ਵੀ ਮੁਲਾਜ਼ਮ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਇਹ ਪਹਿਲਾਂ ਮੁਸ਼ਕਲ ਆਉਂਦੇ ਸੀ, ਹੁਣ ਕੋਈ ਵੀ ਮੁਸ਼ਕਲ ਨਹੀਂ ਆ ਰਹੀ ਜੀ।
ਤੇ ਕਾਹਦੇ ਅੱਜ ਭਰਨਾ ਜੀ ਫਾਰਮ?
ਅਸੀਂ ਸਰਪੰਚੀ ਦੀ ਚੋਣ ਵਾਸਤੇ ਫਾਰਮ ਭਰਨ ਆਏ ਸੀਗੇ ਜੀ।
ਤੇ ਕੀ ਕੀ ਹੈਗੇ ਡਾਕੂਮੈਂਟ ਜਿਹੜੇ ਜ਼ਰੂਰੀ ਹਦਾਇਤਾਂ ਕੀਤੀਆਂ ਗਈਆਂ ਨੇ, ਲੈ ਕੇ ਪਹੁੰਚੋ, ਤਾਂ ਕਿ ਹੋਰ ਵੀ ਵੀਰ ਆਉਣਗੇ, ਭੈਣਾਂ ਭਰਾਵਾਂ ਆਉਣਗੇ, ਠੀਕ ਹੈ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਊਂ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਹਰੇਕ ਬੰਦੇ ਨੇ, ਇਹਨਾਂ ਨੇ ਸਾਰੇ ਜਿਹੜੇ ਸੈਕਟਰੀ ਸਾਹਿਬਾਨ ਆ, ਉਹਨਾਂ ਨੇ ਆਪਣੇ ਸਾਰੇ ਪ੍ਰਬੰਧਕਾਂ ਨੂੰ ਆਗਾਜ਼ ਕਰਤਾ ਵੀ ਤੁਸੀਂ ਆਪਣਾ ਸੋਸ਼ਲ ਮੀਡੀਆ ਰਾਹੀਂ ਜਿਵੇਂ ਆਧਾਰ card, vote card, PAN card, ਬੈਂਕਾਂ ਦੇ ਜੋ ਆਪਣਾ ਲੈਣ ਦੇਣ ਆ ਉਹਦੇ ਸਰਟੀਫਿਕੇਟ ਤੇ ਹੋਰ ਜਿੰਨੇ ਵੀ ਪ੍ਰਬੰਧ ਹੈ ਸਾਰੇ ਮੁਹੱਈਆ ਕਰਾਏ ਹੋਏ ਆ। ਇੱਥੇ ਲਿਖਿਆ ਵੀ ਹੋਇਆ ਹੈ ਵੀ ਜੋ ਵੀ ਆਪਾਂ ਨੂੰ ਕਾਗਜ਼ ਪੱਤਰ ਜ਼ਰੂਰੀ ਹੈ ਤਾਂ ਉਹ ਹੋਣੇ ਚਾਹੀਦੇ ਨੇ ਤੇ ਇਹਨਾਂ ਵੱਲੋਂ ਪੂਰਾ ਡੀਲ ਵਧੀਆ ਕੀਤਾ ਜਾ ਰਿਹਾ ਜੀ।
ਇੱਥੇ ਦੇਖੋ ਜੀ, ਅਸੀਂ ਲੈ ਕੇ ਆਏ ਹਾਂ ਜੋ ਅਫਸਰਾਂ ਨੇ ਸਾਨੂੰ ਕਿਹਾ ਸੀ। ਅਸੀਂ ਕੱਲ੍ਹ ਵੀ ਆਏ ਸੀ ਤੇ ਉਹਨਾਂ ਨੇ ਦੱਸਿਆ ਸੀਗਾ ਆਧਾਰ card, PAN card, vote card, voter ਸੂਚੀ ਤੇ ਆਪਣਾ ਜਾਤੀ ਸਰਟੀਫਿਕੇਟ, ਤੇ ਉਹ ਅਸੀਂ ਲੈ ਕੇ ਆਏ ਹਾਂ। ਤਾਂ ਪ੍ਰਬੰਧ ਕਰ ਰਹੇ ਨੇ, ਬਹੁਤ ਵਧੀਆ ਪ੍ਰਬੰਧ ਹੈ ਜੀ। ਤੇ ਦੇਖੋ, ਪਿੰਡ ਨੇ ਮੌਕਾ ਦਿੱਤਾ ਮੈਨੂੰ ਤੇ ਆਪਾਂ ਵੀ ਪਿੰਡ ਤੇ, ਜਿਵੇਂ ਪਿੰਡ ਨੇ ਆਪਣੇ ਤੇ ਵਿਸ਼ਵਾਸ ਕੀਤਾ, ਆਪਾਂ ਵੀ ਪਿੰਡ ਤੇ ਖਰੇ ਉਤਰਾਂਗੇ।
ਹੈਪੀ, ਕਿਹੜਾ ਵਾਰਡ ਹੈਗਾ ਉੱਥੇ?
ਉਹ 1 ਨੰਬਰ ਵਾਰਡ ਹੈ ਜੀ ਆਪਣਾ।
ਤੇ ਹੋਰ ਕੌਣ ਆ ਉੱਥੇ?
ਕੋਈ ਨਹੀਂ ਹੋਇਆ ਅਜੇ ਤੱਕ ਤਾਂ ਜੀ।
ਫਿਰ ਤਾਂ ਸਭ ਪੱਕੇ ਹੀ ਤੁਸੀਂ ਮੈਂਬਰ?
ਪੱਕਾ ਸਰਬਸੰਮਤੀ ਹੈ ਜੀ।
ਨਾਲ ਆ ਪੂਰਾ ਪਿੰਡ ਫਿਰ?
ਹਾਂਜੀ, ਹਾਂਜੀ, ਪੂਰਾ ਪਿੰਡ ਨਾਲ ਹੈ ਜੀ।
ਅੱਛਾ, ਤੇ ਕਿਹੜਾ ਕਿਹੜਾ ਮਨ 'ਚ ਇੱਛਾ ਹੈਗੀ ਵੀ ਆਹ ਮੈਂ ਵਿਕਾਸ ਕਰੂੰਗਾ ਵਾਰਡ ਪ੍ਰਤੀ?
ਵਿਕਾਸ ਤਾਂ ਦੇਖੋ ਜੀ, ਜਿੱਥੋਂ ਤੱਕ ਵੀ ਹੋਇਆ, ਹਨਾ।
ਕੋਈ ਲੱਗਦਾ ਹੁੰਦਾ ਵੀ ਮੈਂ ਆਹ ਪਹਿਲ ਦੇ ਆਧਾਰ ਤੇ ਕਰਾਂ ਵਾਰਡ 'ਚ?
ਪਹਿਲ ਦੇ ਆਧਾਰ ਤੇ ਤਾਂ ਦੇਖੋ ਜੀ, ਜਿਹੜੇ ਜਮਾਂ ਖੂਹ ਬਣੇ ਪਏ ਘਰ, ਪੰਜ ਪੰਜ ਕੁੜੀਆਂ ਨੇ, ਪਿਓ ਸਿਰ ਤੇ ਨਹੀਂ, ਉਹਨਾਂ ਦੇ ਘਰ, ਮੇਰੀ ਸੋਚ ਇਹ ਆ ਬਣਾਉਣਾ।
ਬਣਾਉਣ।
ਇਹ ਸੋਚ ਹੈ ਪਹਿਲਾਂ ਤਾਂ, ਇਹ ਤੋਂ ਬਾਅਦ ਸਮੇਂ ਦੇ ਨਾਲ ਨਾਲ ਚੱਲਿਆ ਜਾਊ।
ਭਾਈਚਾਰਕ ਸਾਂਝ ਬਣੀ ਰਹੇ, ਕੀ ਕੀ ਹਦਾਇਤਾਂ ਹੈਗੀਆਂ ਆਪਣੇ ਵੱਲੋਂ?
ਹਦਾਇਤਾਂ ਤਾਂ ਦੇਖੋ ਜੀ, ਜਿਹੜੀ ਇਲੈਕਸ਼ਨ ਹੈਗੀ ਆ, ਇਹ ਹਰ ਇੱਕ ਬੰਦੇ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ, ਖੜਨ ਦਾ। ਪਰ ਜਿਹੜੀ ਸਾਡੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਸਾਡੇ ਡੀਸੀ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਆਈਏਐਸ, ਸਾਡੇ ਡੀਸੀਡੀ ਆਕਾਸ਼ ਬਾਂਸਲ ਜੀ ਆਈਏਐਸ, ਸਾਡੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰਿਆਂ ਨੂੰ ਪਹਿਲੀ ਗੱਲ ਤਾਂ ਹੱਥ ਬੰਨ੍ਹ ਕੇ ਹੀ ਅਪੀਲ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਸ਼ਾਂਤੀ ਦਾ ਮਾਹੌਲ ਰੱਖੋ। ਪਿੰਡ ਦੇ ਭਲਾਈ ਵਾਸਤੇ, ਪਿੰਡ ਦੀ ਚੰਗੇ ਡਿਵੈਲਪਮੈਂਟ ਦੇ ਲਈ ਜੋ ਚੰਗਾ ਪੜ੍ਹਿਆ ਲਿਖਿਆ ਬੰਦਾ ਹੈਗਾ, ਉਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਵੇ ਤਾਂ ਸਾਡੇ ਵਾਸਤੇ ਬਹੁਤ ਵਧੀਆ ਗੱਲ ਆ। ਇਹਦੇ ਨਾਲ ਇੱਕ ਤਾਂ ਪਿੰਡਾਂ ਦਾ ਭਾਈਚਾਰਾ ਆਪਸ ਵਿੱਚ ਕਾਇਮ ਹੁੰਦਾ ਗਾ, ਪਿੰਡਾਂ ਦੇ ਵਿੱਚੋਂ ਪਾਰਟੀਬਾਜ਼ੀ, ਦੁਸ਼ਮਣੀ, ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਖਤਮ ਹੋ ਜਾਂਦੀਆਂ ਨੇ। ਇਸ ਕਰਕੇ ਸਾਡੀ ਕੋਸ਼ਿਸ਼ ਸਾਰਿਆਂ ਨੂੰ ਇਹੀ ਅਪੀਲ ਆ, ਬੇਨਤੀ ਹੈ ਹੱਥ ਬੰਨ੍ਹ ਕੇ ਵੀ ਸਰਬਸੰਮਤੀ ਜਿੰਨੀ ਵੀ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜਾਵੇ ਤਾਂ ਬਹੁਤ ਵਧੀਆ ਹੈ।
ਸਰ, ਆਪਾਂ ਦੂਸਰੀ ਗੱਲ ਕਰਾਂਗੇ, ਜਿਸ ਤਰ੍ਹਾਂ ਅੱਜ ਪਹਿਲਾ ਦਿਨ ਹੈਗਾ, ਨਾਮਜ਼ਦਗੀ ਦਾ ਭਰਨ ਦਾ, ਤਾਂ ਕਿਸ ਤਰ੍ਹਾਂ ਦੀ ਆਪਣੇ ਵੱਲੋਂ ਤਿਆਰੀ ਕੀਤੀ ਗਈ ਹੈ?
ਸਾਡੇ ਜਿਹੜੇ ਜ਼ਿਲ੍ਹਾ ਹੈਗਾ ਗਾ ਮਾਨਸਾ, ਸਾਡੇ ਕੋਲ 245 ਗ੍ਰਾਮ ਪੰਚਾਇਤਾਂ ਨੇ, ਜਿਸ ਦੇ ਵਿੱਚ ਅਸੀਂ 27 ਜਿਹੜੇ ਸਾਡੇ ਆਰਓ ਤੇ ਏਆਰਓ ਲੱਗੇ ਹੋਏ ਨੇ। ਉਹ ਵੱਖ-ਵੱਖ ਅਸੀਂ ਜਿਹੜੇ ਕਲਸਟਰ ਵਾਈਜ਼ ਉਹਨਾਂ ਨੂੰ ਸਥਾਨ ਸਥਾਪਿਤ ਕਰ ਦਿੱਤਾ ਹੈਗਾ। ਜਿਵੇਂ ਸਾਡੇ ਪੰਜ ਬਲਾਕ ਨੇ, ਚਾਰ ਤਾਂ ਸਾਡੇ ਬਲਾਕਾਂ ਦੇ ਵਿੱਚ ਹੀ ਬੈਠੇ ਨੇ, ਜਿਵੇਂ ਬੁਢਲਾਡਾ ਹੈਗਾ, ਭੀਖੀ ਹੈਗਾ ਗਾ, ਮਾਨਸਾ ਹੈਗਾ ਗਾ ਐਂਡ ਸਰਦੂਲਗੜ੍ਹ, ਉਹ ਸਾਡੇ ਬਲਾਕਾਂ ਦੇ ਵਿੱਚ ਹੀ ਬੈਠੇ ਨੇ। ਜਿਹੜਾ ਸਾਡਾ ਝੁਨੀਰ ਹੈਗਾ ਗਾ, ਉੱਥੇ ਸਾਡੇ ਮਾਰਕੀਟ ਕਮੇਟੀ ਦਫ਼ਤਰ ਤੇ ਜਿਹੜਾ ਸਾਡਾ ਫੂਡ ਸਪਲਾਈ ਦਾ ਦਫ਼ਤਰ ਹੈਗਾ, ਉਹ ਨੇੜੇ ਨੇੜੇ ਨਾਲ ਹੀ ਹੈਗੇ ਨੇ। ਉਹ ਉੱਥੇ ਜਿਹੜੇ ਹੈਗੇ ਆ ਆਰਓ ਏਆਰਓ ਉੱਥੇ ਬੈਠੇ ਨੇ। ਸਾਡੀ ਕੋਸ਼ਿਸ਼ ਇਹ ਰਹੀ ਹੈ ਕਿਉਂਕਿ ਜਿਹੜੀ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਨੂੰ ਚੁੱਲ੍ਹਾ ਟੈਕਸ ਤੇ ਜਿਹੜੀ ਪਿੰਡ ਦੀ NOIC ਹੈਗੀ ਹੈ, NOC ਜਿਹੜੀ ਹੈਗੀ ਹੈ, ਉਹ BDO ਵੱਲੋਂ ਦਿੱਤੀ ਜਾਣੀ ਹੈ, ਬਲਾਕ ਦੇ ਵਿੱਚ ਹੀ ਦਿੱਤੀ ਜਾਣੀ ਹੈ, ਤਾਂ ਕਿ ਜਿਹੜੀ ਲੋਕਾਂ ਨੂੰ ਤੇ ਪਬਲਿਕ ਨੂੰ ਜਾਣ ਆਉਣ ਦੇ ਵਿੱਚ ਹਰਾਸਮੈਂਟ ਨਾ ਹੋਵੇ। ਇਹ ਚੀਜ਼ਾਂ ਦਾ ਵੀ ਮਾਨਯੋਗ ਡੀਸੀ ਸਾਹਿਬ ਵੱਲੋਂ ਬਹੁਤ ਧਿਆਨ ਰੱਖਿਆ ਗਿਆ ਕਿ ਇੱਕੋ ਥਾਂ ਦੇ ਉੱਪਰ ਹੀ ਅਗਲੇ ਦਾ ਕੰਮ ਹੋ ਜੇ, ਉੱਥੇ ਬੰਦਾ ਗਿਆ ਤੇ ਆਪਣੀ ਨੋਮੀਨੇਸ਼ਨ ਉੱਥੇ ਬੰਦਾ ਫਾਈਲ ਕਰ ਸਕਦਾ।
ਜੀ ਸਰ। ਸਰ, ਦੂਸਰੀ ਆਪਾਂ ਗੱਲ ਕਰ ਲਈਏ, ਜਿਸ ਤਰ੍ਹਾਂ ਕੀ ਕੀ ਜਿਹੜੇ ਡਾਕੂਮੈਂਟ ਜ਼ਰੂਰੀ ਲੈ ਕੇ ਆਉਣ ਤਾਂ ਕਿ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਉਮੀਦਵਾਰ ਜਿਹੜੇ ਆਉਣਗੇ, ਮੈਂਬਰ ਹੋਣ ਸਰਪੰਚ ਹੋਣ।
ਵੱਡੀ ਗੱਲ ਤਾਂ ਉਹ ਬੰਦਾ ਆਪਦੇ ਪਿੰਡ ਦਾ ਵਸਨੀਕ।